ਸਵਾਦ ਪਿੰਡਾ ਪੰਡਾ ਜੀ ਦੇਖੋ, ਉਹ ਸਵਾਦ ਆ ਕਹਿੰਦੇ ਛੋਟੇ ਨਾਥ ਨੂੰ। ਇਹ ਆ ਮਨੀਸ਼ ਬਾਹੂ ਅਕਬਰਪੁਰ ਵਾਲਾ, ਲਾ ਤਕੜਾ ਜੱਫਾ। ਕਬੱਡੀ ਗਾਲਬ ਵਾਲਿਆ, ਇਹ ਆ ਅਮਰਤ ਨਾਥ ਸੀਹਾ ਦੋਦ ਵਾਲਾ।
ਨਾਥ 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 ਪੈਂਦੇ ਬਿਨਾਂ ਤੋਂ ਜਿਹੜੇ ਨੀ ਕੀ ਕਹਿੰਦੇ ਵੀ ਇਸ ਸਮੇਂ ਮੈਚ ਹੌਲੇ ਹੌਲੇ slow and steady win the race, close fight ਹੁੰਦੀ ਜਾ ਰਹੀ ਹੈ। Close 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 fight.
ਵਾਹ ਵਾਹ, ਸਵਾਦ ਉਹ ਖੇਡ ਕਬੱਡੀ ਦਾ ਸਵਾਦ ਪਿੰਡਾ ਪੰਡਾ ਜੀ ਦੇਖੋ, ਉਹ ਸਵਾਦ ਆ ਕਹਿੰਦੇ ਛੋਟੇ ਨਾਥ ਨੂੰ। ਇਹ ਆ ਮਨੀਸ਼ ਬਾਹੂ ਅਕਬਰਪੁਰ ਵਾਲਾ, ਲਾ ਤਕੜਾ ਜੱਫਾ।
ਮਨੀਸ਼ ਨੇ
ਸਿੱਧੂ ਜੀ, ਕਰਮਪਾਲ ਸਿੱਧੂ, ਸਾਰੇ ਵੀਰੇ ਧੰਨਵਾਦ ਆ। ਲਓ ਹੁਣ ਵੇਖਾਂਗੇ ਅਮਰਨਾਥ ਦੀ ਕਬੱਡੀ ਗਾਲਬ ਵਾਲਿਆ, ਇਹ ਆ ਅਮਰਤ ਨਾਥ ਸੀਹਾ ਦੋਦ ਵਾਲਾ।
ਨਾਥ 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 ਪੈਂਦੇ ਬਿਨਾਂ ਤੋਂ ਜਿਹੜੇ ਜਿਹੜੇ।